ਸਰੋਤੇ ਸਾਡੇ ਇਸ ਚੈਨਲ ਨੂੰ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਦਰਸ਼ਕ ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਜਿਹੜੇ ਦੇਖ ਰਹੇ ਨੇ, ਇੱਕ ਮੀਡੀਆ ਜਿਹੜਾ ਚੌਥਾ ਸਤੰਭ ਹੈ ਆਪਣੇ ਭਾਰਤ ਦਾ, ਇੰਡੀਆ ਦਾ, ਔਰ ਹਮੇਸ਼ਾ ਮੀਡੀਆ ਦਾ ਇੱਕ ਹੀ ਧਰਮ ਰਿਹਾ ਵਾ, ਉਹ ਹੈਗੀ ਹੈ ਇਨਸਾਨੀਅਤ। ਔਰ ਅਸੀਂ ਜਿੰਨੇ ਪੱਤਰਕਾਰ ਹੈਗੇ ਆ, ਸਾਰਿਆਂ ਨੇ ਆਪਣੀ ਇਨਸਾਨੀਅਤ ਨੂੰ ਬਾਖੂਬੀ ਨਿਭਾਇਆ। ਕਿਸੇ ਵੀ ਧਰਮ ਨੂੰ ਨਾ ਟਾਰਗੇਟ ਕਰਕੇ ਅਸੀਂ ਹਰ ਧਰਮਾਂ ਦੀ ਰਿਸਪੈਕਟ ਕਰਦੇ ਹਾਂ, ਹਰ ਜਾਤੀ ਪਾਤੀ ਦੀ ਰਿਸਪੈਕਟ ਕਰਦੇ ਹੈਗੇ ਹਾਂ। ਔਰ ਸਾਡੇ ਜਿਹੜੀਆਂ ਖਬਰਾਂ ਨੇ, ਉਹ ਸੱਚ ਦੇ ਆਧਾਰ ਤੇ ਹਮੇਸ਼ਾ ਰਹਿੰਦੀਆਂ ਨੇ। ਜਿਹੜੀਆਂ ਵੀ ਖਬਰਾਂ ਅਸੀਂ ਦਿਖਾਉਂਦੇ ਹਾਂ, ਚਾਹੇ ਉਹ ਪੰਜਾਬੀ ਹੋਵੇ, ਚਾਹੇ ਉਹ ਮੁਸਲਿਮ ਭਾਈਚਾਰਾ ਹੋਵੇ, ਚਾਹੇ ਉਹ ਪ੍ਰਵਾਸੀ ਭਾਈਚਾਰਾ ਹੋਵੇ, ਚਾਹੇ ਉਹ ਹਿਮਾਚਲੀ ਭਾਈਚਾਰਾ ਹੋਵੇ, ਕਿਸੇ ਵੀ ਵਰਗ ਦਾ ਭਾਈਚਾਰਾ ਹੋਵੇ, ਜਿੱਥੇ ਵੀ ਕੋਈ ਵੀ ਦੋ ਨੰਬਰ ਦਾ ਕੰਮ ਕਰਦਾ ਹੈ, ਅਸੀਂ ਉਹਦੀ ਪੋਲ ਬੇਧੜਕ ਹੋ ਕੇ ਖੋਲ੍ਹਦੇ ਹਾਂ। ਉਹਦੀ ਵਜ੍ਹਾ ਸਿਰਫ ਇਹੀ ਹੈ ਕਿਉਂਕਿ ਪੱਤਰਕਾਰ ਦਾ ਇੱਕ ਹੀ ਕੰਮ ਹੈ, ਉਹ ਹੈਗਾ ਸੱਚ ਦਿਖਾਣਾ। ਧਰਮ ਤੇ ਕਰਮ ਪੱਤਰਕਾਰ ਦਾ ਉਹ ਸੱਚ ਦੇ ਨਾਲ ਚੱਲਣਾ ਚਾਹੀਦਾ। ਆਵਾਜ਼ ਜਿਹੜੀ ਪੱਤਰਕਾਰ ਦੀ ਹਮੇਸ਼ਾ ਬੁਲੰਦ ਰਹਿਣੀ ਚਾਹੀਦੀ ਹੈ। ਮਗਰ ਬੀਤੇ ਦਿਨੀਂ ਇੱਕ ਅਖੌਤੀ ਤੇ ਜਾਅਲੀ ਸਮਾਜ ਸੇਵੀ ਜਿਹੜਾ ਆਪਣੇ ਆਪ ਨੂੰ ਬਣਿਆ ਫਿਰਦਾ ਸੀ, ਉਹਦਾ ਨਾਮ ਨਹੀਂ ਲਵਾਂਗੇ, ਕਿਉਂਕਿ ਅਗਰ ਅਸੀਂ ਉਹਦਾ ਨਾਮ ਲਵਾਂਗੇ ਨਾ ਤੇ ਉਹ ਬਹੁਤ ਛੋਟੇ ਜਿਹੇ ਵਰਗ ਦਾ ਬੰਦਾ ਵਾ ਤੇ ਉਹਨੂੰ TRP ਮਿਲ ਜਾਣੀ ਹੈ। ਉਹਦਾ ਕੰਮ ਹੈ ਲੋਕਾਂ ਨੂੰ ਬਲੈਕਮੇਲ ਕਰਨਾ, ਯੂਪੀ ਤੋਂ ਬਿਹਾਰ ਦੀਆਂ ਬੱਸਾਂ ਨੂੰ ਇਲੀਗਲ ਤਰੀਕੇ ਦੇ ਨਾਲ ਲੁਧਿਆਣੇ ਤੋਂ ਯੂਪੀ ਬਿਹਾਰ ਭੇਜਣਾ ਤੇ ਉੱਥੋਂ ਭਰ ਕੇ ਇੱਥੇ ਬੁਲਾਣਾ। ਜਿਹੜਾ ਪੰਜਾਬ ਸਰਕਾਰ ਦਾ ਟੈਕਸ ਹੈ, ਉਹ ਹਮੇਸ਼ਾ ਉਹ ਚੋਰੀ ਕਰਦਾ ਹੈ ਬੰਦਾ ਹਮੇਸ਼ਾ। ਉਹਦੇ ਕਈ ਅਸੀਂ ਖਬਰਾਂ ਨਸ਼ਰ ਕੀਤੀਆਂ ਨੇ। ਪਿਛਲੇ ਦਿਨੀਂ ਅਸੀਂ ਗਾਂਜੇ ਦੀ ਖਬਰ ਨਸ਼ਰ ਕੀਤੀ। ਗਾਂਜਾ ਯੂਪੀ ਬਿਹਾਰ ਤੋਂ ਆਂਦਾ ਹੈ, ਅਸੀਂ ਸ਼ਰੇਆਮ ਉੱਥੇ ਠੋਕ ਕੇ ਬੰਦੇ ਫੜੇ, ਬੰਦਿਆਂ ਨੇ ਗਾਂਜਾ ਦਿਖਾਇਆ, ਉਹਨਾਂ ਨੂੰ ਪੁਲਿਸ ਦੇ ਹਵਾਲੇ ਕੀਤਾ। ਚਿੱਟਾ ਜਿਹੜਾ ਵੇਚਣ ਵਾਲੇ ਸੀਗੇ, ਉਹਨਾਂ ਨੂੰ, ਸ਼ਰਾਰਤੀ ਅਨਸਰਾਂ ਨੂੰ ਫੜਿਆ। ਕਈ ਜਗ੍ਹਾ ਦੇਹ ਵਪਾਰ ਦੇ ਅੱਡੇ ਜਿਹੜੇ ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਏਰੀਆ 'ਚ ਚੱਲ ਰਹੇ ਸੀਗੇ, ਉਹਨਾਂ ਦੇ ਅੱਡਿਆਂ ਦੇ ਵੀ ਪਰਦੇ ਫਾਸ਼ ਕੀਤੇ। ਸੋ ਇਹ ਸਾਰੇ ਪਰਦੇ ਫਾਸ਼ ਕਰਨ ਤੋਂ ਬਾਅਦ ਸਾਨੂੰ ਸਿਲਸਿਲਾ ਕੀ ਮਿਲਦਾ? ਸਾਨੂੰ ਮਿਲਦੀਆਂ ਨੇ ਧਮਕੀਆਂ, ਸਾਨੂੰ ਟੌਰਚਰ ਕੀਤਾ ਜਾਂਦਾ ਵਾ ਵੀ ਇਹਨਾਂ ਅਨਸਰਾਂ ਵੱਲੋਂ। ਇੱਕ ਪ੍ਰਵਾਸੀ ਬੰਦਾ ਵਾ ਜਿਹੜਾ ਆਪਣੇ ਆਪ ਨੂੰ ਬਹੁਤ ਵੱਡਾ ਸਮਾਜ ਸੇਵੀ ਕਹਿੰਦਾ, ਬਟ ਉਹ ਬੇਸਿਕਲੀ ਉਹਦਾ ਜਿਹੜਾ ਕੰਮ ਹੈ, ਉਹ ਗਾਂਜੇ ਦਾ ਕੰਮ ਹੈ ਔਰ ਉਹ ਚਿੱਟੇ ਦਾ ਕੰਮ ਹੈ ਔਰ ਨਜਾਇਜ਼ ਅਸਲੇ ਦਾ ਕੰਮ ਹੈਗਾ, ਜਿਹੜਾ ਕਿ ਉਹ ਯੂਪੀ ਬਿਹਾਰ ਤੋਂ ਲੋਕ ਲੈ ਕੇ ਆਉਂਦੇ ਨੇ ਤੇ ਉਹਨਾਂ ਨੂੰ ਉਹ ਸ਼ੈਲਟਰ ਦਿੰਦਾ। ਜਦੋਂ ਅਸੀਂ ਇਹ ਖਬਰਾਂ ਦਿਖਾਉਂਦੇ ਹਾਂ ਤੇ ਉਹ ਆਪਣੇ ਆਪ ਦੇ ਵਿੱਚ ਭੜਕ ਜਾਂਦਾ ਵਾ ਤੇ ਭੜਕ ਕੇ ਸਾਡੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦਾ। ਕਿਉਂ ਬਈ, ਅਸੀਂ ਜੇ ਸੱਚ ਦਿਖਾ ਰਹੇ ਹਾਂ ਵੀ ਇੱਕ ਸਿਰਫ ਤੂੰ ਹੀ ਬੰਦਾ ਵਾ ਜਿਹਨੂੰ ਚੁੱਭਦਾ ਪਿਆ ਵਾ, ਕੋਈ ਹੋਰ ਬੰਦਾ ਇੱਥੇ ਨਹੀਂ ਹੈ ਜਿਹਨੂੰ ਉਹ ਚੁੱਭੂਗਾ। ਸੱਚ ਦਿਖਾਉਣ ਦੇ ਉੱਤੇ ਉਸ ਬੰਦੇ ਨੇ ਸਾਨੂੰ ਪਰਸਨਲੀ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ, ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ ਔਰ ਪੰਜਾਬ ਦੇ ਵਿੱਚ ਦੰਗੇ ਭੜਕਾਉਣ ਦੇ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਥਾਣਿਆਂ ਦੇ ਬਾਹਰ ਧਰਨੇ ਲਗਾਉਣ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਜਿਸ ਦੇ ਮੁਤਾਬਿਕ ਅੱਜ ਅਸੀਂ 7 ਨੰਬਰ ਡਿਵੀਜ਼ਨ ਦੇ ਬਾਹਰ ਇਕੱਠੇ ਹੋਏ ਹਾਂ।
ਉਹ ਬੰਦਾ ਕਈ ਕੇਸਾਂ ਦੇ ਵਿੱਚ ਪੀਓ ਹੈ, ਭਗੌੜਾ ਹੈਗਾ ਵਾ, ਉਹਨੂੰ ਪੁਲਿਸ ਸ਼ੈਲਟਰ ਕਿਉਂ ਦੇ ਰਹੀ ਹੈ? ਸਾਡਾ ਮਕਸਦ ਸਿਰਫ ਇਹੀ ਹੈਗਾ ਵਾ ਬਈ ਅਗਰ ਇਹ ਦੋ ਨੰਬਰੀ ਹੈਗਾ ਵਾ, ਪੰਜਾਬ ਦਾ ਟੈਕਸ ਚੋਰੀ ਕਰਦਾ ਪਿਆ, ਦੋ ਨੰਬਰੀਆਂ ਨੂੰ ਸ਼ੈਲਟਰ ਦੇ ਰਿਹਾ ਔਰ ਖੁਦ ਕਈ ਕੇਸਾਂ ਦੇ ਵਿੱਚ ਭਗੌੜਾ ਹੈਗਾ ਵਾ, ਪੀਓ ਹੈਗਾ ਮਾਨਯੋਗ ਅਦਾਲਤਾਂ ਚੋਂ, ਔਰ ਉਹਨੂੰ ਪੁਲਿਸ ਸ਼ੈਲਟਰ ਕਿਉਂ ਦੇ ਰਹੀ? ਇਸ ਟਾਈਮ ਉਹ 7 ਨੰਬਰ ਥਾਣੇ ਦੇ ਬਾਹਰ ਬੈਠਾ ਹੈ। ਬਾਕੀ ਸਾਡੇ ਨਾਲ ਅੱਜ ਪੰਜਾਬ ਦੇ ਵਿੱਚ ਪੰਜਾਬੀਅਤ ਨੂੰ ਜਿੰਦਾ ਰੱਖਣ ਵਾਲੇ ਨਿਹੰਗ ਸਿੰਘ ਜਥੇਬੰਦੀਆਂ, ਗੁਰੂ ਦੀ ਲਾਡਲੀ ਫੌਜ ਤੇ ਸਾਡਾ ਪੱਤਰਕਾਰ ਭਾਈਚਾਰਾ ਤੇ ਕਈ ਸਮਾਜ ਸੇਵੀ ਸਾਡੇ ਇੱਥੇ ਪਹੁੰਚੇ ਨੇ ਸਾਨੂੰ ਸਪੋਰਟ ਕਰਨ ਵਾਸਤੇ, ਤਾਂ ਕਿ ਮੀਡੀਆ ਦੀ ਜਿਹੜੀ ਆਵਾਜ਼ ਹੈ ਉਹ ਬੁਲੰਦ ਰਵੇ, ਮੀਡੀਆ ਦੀ ਜਿਹੜੀ ਆਵਾਜ਼ ਹੈ ਉਹਨੂੰ ਦਬਾਈ ਨਾ ਜਾ ਸਕੇ। ਆਓ ਹੁਣ ਆਪਾਂ ਗੱਲ ਕਰਦੇ ਹਾਂ ਸਾਡੇ ਭਾਈ ਸਾਹਿਬ ਜਥੇਦਾਰ ਸਾਹਿਬ ਉਹਨਾਂ ਨਾਲ ਵੀ, ਤੇ ਉਹ ਕੀ ਕਹਿਣਾ ਆਖਰ ਉਹਨਾਂ ਦਾ।
ਇਹ ਅਸੀਂ ਇਹ ਕਹਿੰਦੇ ਆ ਭਾਈ ਪ੍ਰਵਾਸੀ ਹੈਗਾ ਬੰਦਾ, ਪ੍ਰਵਾਸੀ ਆਪਦੇ ਹੱਕ ਤੇ ਜਿਹੜੇ ਰਹਿਣਾ ਉਹ ਰਹੇ। ਅਸੀਂ ਇਹ ਤਾਂ ਨਹੀਂ ਕਹਿੰਦੇ ਪੰਜਾਬ ਨੂੰ ਚੱਲੇ ਜਾਵੇ, ਆਪਦੀ ਔਕਾਤ ਨਾਲ ਉੱਪਰ ਨਾ ਟੱਪੇ। ਅਸੀਂ ਨਾ ਰਹਿਣ ਦੇਵਾਂਗੇ ਨਾ ਛੱਡਾਂਗੇ, ਠੀਕ ਹੈ ਜੀ। ਆਪਦੀ ਔਕਾਤ 'ਚ ਰਹਿ ਕੇ ਜੋ ਮਰਜ਼ੀ ਕਰੇ। ਜੇ ਸੋਚੇ ਵੀ ਮੈਂ ਪੰਜਾਬ ਦੇ ਉੱਤੇ ਚੱਲ ਜੂ, ਉੱਤੇ ਨਹੀਂ ਅਸੀਂ ਜਾਣ ਦੇਵਾਂਗੇ ਕਿਸੇ ਨੂੰ ਵੀ, ਬਰਦਾਸ਼ਤ ਨਹੀਂ ਕਰਾਂਗੇ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਪਹੁੰਚਿਆ ਜੀ ਥਾਣਾ 7 ਡਿਵੀਜ਼ਨ, ਗੁਰੂ ਅਰਜਨ ਦੇਵ ਨਗਰ, ਲੁਧਿਆਣਾ ਵਿਖੇ। ਕਈਆਂ ਦਿਨਾਂ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਆ ਜੋ ਸਾਡਾ ਵੀਰ ਸੁਸ਼ੀਲ ਕੁਮਾਰ ਮਚਾਨ ਪੱਤਰਕਾਰ ਨੇ ਤੇ ਇਹਨਾਂ ਦੇ ਬਰਖਲਾਫ ਇੱਕ ਯੂਪੀ ਤੋਂ ਆ ਕੇ ਭਈਆ ਜਿਹਨੂੰ ਜਿਹੜਾ ਆਪਣੇ ਆਪ ਨੂੰ ਸਮਾਜ ਸੇਵੀ ਦੱਸਦਾ ਵਾ, ਬਹੁਤ ਉਹਨੇ ਮਾੜੇ ਚੰਗੇ ਲਫ਼ਜ਼ ਕਹੇ ਆ, ਇਕੱਲੇ ਇਹਨਾਂ ਨੂੰ ਕਹੇ, ਪੂਰੇ ਪੰਜਾਬ ਨੂੰ ਕਹੇ ਆ। ਤੇ ਮੈਂ ਪਹਿਲਾਂ ਵੀ ਇੱਕ ਕਈ ਵਾਰ ਇਹ ਬੇਨਤੀ ਕਰਦਾ ਨਾ ਕਿ ਜਿਹੜਾ ਵੀ ਕੋਈ ਬੰਦਾ ਪੰਜਾਬ ਵੱਲ ਆ ਕੇ, ਭਾਵੇਂ ਯੂਪੀ ਤੋਂ ਆ ਭਾਵੇਂ ਬਿਹਾਰ ਤੋਂ ਆ, ਜੇ ਪੰਜਾਬ ਦੇ ਆ ਕੇ ਲੋਕਾਂ ਨੂੰ ਦੱਬਣ ਦੀ ਗੱਲ ਕਰੂਗਾ ਜਾਂ ਕੋਸ਼ਿਸ਼ ਕਰੂਗਾ, ਭਾਵੇਂ ਉਹ ਪੱਤਰਕਾਰ ਭਾਈਚਾਰਾ ਵਾ, ਭਾਵੇਂ ਕੋਈ ਸਮਾਜ ਸੇਵੀ ਆ ਤੇ ਭਾਵੇਂ ਕੋਈ ਆਮ ਸਧਾਰਨ ਬੰਦੇ ਆ, ਇੱਥੇ ਯੂਪੀ ਦੀ ਜਾਂ ਬਿਹਾਰ ਵਾਲੇ ਦੀ ਗੁੰਡਾਗਰਦੀ ਨਹੀਂ ਚੱਲੂਗੀ। ਇਹ ਪੰਜਾਬ ਦੇ ਗੁਰੂ ਗੁਰੂ ਸਾਹਿਬਾਨਾਂ ਦੀ ਧਰਤੀ ਆ ਤੇ ਪੰਜਾਬੀਆਂ ਦਾ ਰਾਜ ਰਹਿਣਾ ਵਾ। ਜਿੰਨਾ ਚਿਰ ਧਰਤੀ ਆ, ਅਸਮਾਨ ਆ, ਓਨਾ ਚਿਰ ਕੇਵਲ ਇਹ ਧਰਤੀ ਦੇ ਪੰਜਾਬੀਆਂ ਦਾ ਰਾਜ ਰਹਿਣਾ ਵਾ। ਭਾਵੇਂ ਇੱਥੇ ਬਾਹਰੋਂ ਆ ਕੇ ਕੋਈ ਬੰਦਾ ਕਰੋੜਾਂ ਰੁਪਈਆ ਅਰਬਾਂ ਪਤੀ ਬਣ ਜੇ, ਪਰ ਜੇ ਕੋਈ ਕਵੇ ਮੇਰੀ ਗੁੰਡਾਗਰਦੀ, ਉਹ ਨਹੀਂ ਚੱਲਣ ਦੇਵਾਂਗੇ। ਇਹ ਮੇਰੀ ਗੱਲ ਧਿਆਨ ਨਾਲ ਉਹਨਾਂ ਤੱਕ ਪਹੁੰਚਾ ਦਿਓ। ਠੀਕ ਹੈ ਜੀ।
ਗੱਲ ਇਹ ਹੈ ਕਿ ਪਿਛਲੇ ਦਿਨੀ ਮੇਰੀ ਇੰਟਰਵਿਊ ਹੋਈ, ਮਚਾਨ ਭਾਈ ਨੇ ਮੇਰੀ ਇੰਟਰਵਿਊ ਲਿੱਤੀ, ਹੋਰ ਵੀ ਕਈ ਪੱਤਰਕਾਰ ਸਾਹਿਬਾਂ ਨੇ ਮੇਰੀ ਇੰਟਰਵਿਊ ਲਿੱਤੀ ਔਰ ਅੱਜ ਤੱਕ ਮੈਂ ਕਿਸੇ ਵੀ ਕਮਿਊਨਿਟੀ ਨੂੰ ਮਾੜਾ ਸ਼ਬਦ ਨਹੀਂ ਕਿਹਾ। ਜੋ ਪੰਜਾਬ ਦਾ ਹਾਲਾਤ ਚੱਲਦੇ ਪਏ ਨੇ, ਜੋ ਥਾਣਿਆਂ ਦਾ ਰਿਕਾਰਡ ਕਹਿੰਦਾ, ਜੋ ਗੂਗਲ ਮੈਪ ਤੇ ਰਿਕਾਰਡ ਕਹਿੰਦਾ, ਮੈਂ ਉਹੀ ਗੱਲ ਕੀਤੀ। ਮੈਂ ਕਿਸੇ ਭਾਈਚਾਰਾ ਖਰਾਬ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਇਸ ਬੰਦੇ ਨੇ ਮੈਨੂੰ ਤੇ ਮਚਾਨ ਜੀ ਨੂੰ ਅਪਸ਼ਬਦ, ਮਾਂ ਭੈਣਾਂ ਦੀ ਗਾਲਾਂ ਕੱਢੀਆਂ ਫੇਸਬੁੱਕ ਤੇ ਲਾਈਵ ਹੋ ਕੇ ਔਰ ਅੱਜ ਗਾਲਾਂ ਕੱਢਣ ਦੇ ਬਾਵਜੂਦ ਇਹ ਬੰਦਾ ਦੇਖੋ ਪਹਿਲਾਂ ਟਿੱਬਾ ਥਾਣੇ ਗਿਆ ਸਾਡੀ ਦਰਖਾਸਤ ਦੇਣ ਲਈ ਕਿ ਸਾਨੂੰ ਪ੍ਰਵਾਸੀਆਂ ਨੂੰ ਗਲਤ ਬੋਲਦਾ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਦੀ ਗੱਲ ਸੁਣੀ ਨਹੀਂ। ਉਸ ਤੋਂ ਬਾਅਦ ਆ ਗਏ 7 ਨੰਬਰ ਥਾਣੇ ਦੇ ਵਿੱਚ ਡੀਐਸਪੀ ਸਾਹਿਬ ਕੋ, ਉੱਥੇ ਇਹਨੂੰ ਮਿਲੇ ਨਹੀਂ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਬੰਦੇ, ਇਹਨਾਂ ਨੇ ਬੜਾ ਮੈਸੇਜ ਲਾਇਆ ਕਿ ਆਓ ਇਕੱਠੇ ਹੋਵੋ। ਉਹ ਯਾਰ, ਚਾਰ ਬੰਦੇ ਇਹਦੇ ਕੋਲ ਇਕੱਠੇ ਨਹੀਂ ਹੋਏ। ਗੱਲ ਤਾਂ ਇਹ ਕਿ ਦੇਖੋ ਹਜੂਮ ਖੜਾ, ਸਾਡੇ ਭਾਈਚਾਰਾ ਖੜਾ ਵਾ, ਨਿਹੰਗ ਸਿੰਘ ਜਥੇਬੰਦੀ ਖੜੀ, ਗੁਰੂਆਂ ਦੀ ਫੌਜਾਂ ਖੜੀਆਂ ਨੇ। ਕਹਿਣ ਦਾ ਮਤਲਬ ਇੱਥੋਂ ਪਤਾ ਚੱਲਦਾ ਕੌਣ ਸਹੀ ਆ, ਕੌਣ ਗਲਤ ਆ। ਇਹ ਜਿਹੜਾ ਬੰਦਾ ਵਾ, ਇਹ ਜਾਣ ਬੁੱਝ ਕੇ, ਅਸੀਂ ਦੇਖੋ ਪਿੱਛੇ ਹੁਸ਼ਿਆਰਪੁਰ ਤੇ ਕਾਂਡ ਹੋਇਆ, ਅਸੀਂ ਉਹਦਾ ਵਿਰੋਧ ਕੀਤਾ ਯਾਰ, ਉਹਦਾ ਸਾਡਾ ਹੱਕ ਆ ਯਾਰ, ਸਾਡਾ ਪੰਜਾਬ ਸਾਡਾ ਘਰ ਆ, ਅਸੀਂ ਬੋਲਾਂਗੇ ਨਹੀਂ? ਅਗਰ ਸਾਨੂੰ ਦਬਾਉਣ ਦੀ ਕੋਸ਼ਿਸ਼, ਅਸੀਂ ਕਿਉਂ ਦਬਾਂਗੇ ਯਾਰ? ਆਪਣੇ ਘਰ ਦੇ ਵਿੱਚ ਹਰ ਬੰਦੇ ਨੂੰ ਬੋਲਣ ਦਾ ਹੱਕ ਆ। ਇਹ ਸਾਨੂੰ ਦਬਾਉਣਾ ਚਾਹੁੰਦੇ ਆ। ਇਹ ਕਹਿੰਦੇ ਕੋਈ ਬੰਦਾ ਸਾਡੇ ਪ੍ਰਵਾਸੀਆਂ ਖਿਲਾਫ ਬੋਲੇ ਨਾ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ। ਜਿਹੜਾ ਬੰਦਾ ਪੰਜਾਬ ਦੇ ਵਿੱਚ ਆ ਕੇ ਕੰਮਕਾਰ ਕਰਦਾ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਅਗਰ ਸਾਡੇ ਉਂਗਲ ਦੇਣ ਦੀ ਕੋਸ਼ਿਸ਼ ਕਰੂਗਾ ਤਾਂ ਪਾੜ ਦਿਆਂਗੇ ਇਹਨਾਂ ਨੂੰ। ਪਰ ਦੂਜੀ ਗੱਲ, ਮੇਰੀ ਕਿਸੇ ਨਾਲ ਕੋਈ ਜਾਤੀ ਦੁਸ਼ਮਣੀ ਨਹੀਂ ਹੈਗੀ। ਹਿੰਦੂ, ਸਿੱਖ, ਮੁਸਲਿਮ, ਈਸਾਈ ਸਾਰੇ ਸਾਡੇ ਭਾਈ, ਇਹ ਨਾਰਾ ਹਮੇਸ਼ਾ ਚੱਲਦਾ ਆਇਆ, ਚੱਲਦਾ ਆਊਗਾ। ਪਰ ਸਾਡੇ ਉਂਗਲ ਕਰਨਗੇ ਤੇ ਕੋਈ ਬਖਸ਼ਿਆ ਨਹੀਂ ਜਾਊਗਾ। ਇਹ ਬੰਦਾ ਜਾਣਬੁੱਝ ਕੇ ਗਊ ਤਸਕਰ ਆ। ਇਹ ਗਊਆਂ ਦਾ ਗਊ ਆਏ ਕਹਿੰਦਾ ਗਊ ਰਕਸ਼ਾ ਦਲ ਹੈ, ਇਹ ਗਊਆਂ ਦਾ ਤਸਕਰ ਆ। ਇਹ ਅਸਲੇ ਇਹ ਵੇਚਦਾ ਵਾ। ਗਲਤ ਜਿੰਨੇ ਕੰਮ ਆ ਇਹ ਕੰਮ ਕਰਦਾ। ਦਾਰੂਆਂ ਪੀ ਕੇ ਰਾਤ ਨੂੰ ਲਾਈਵ ਹੋ ਕੇ ਤੂੰ ਕਿਸੇ ਨੂੰ ਮਾੜਾ ਸ਼ਬਦ ਕਹਿੰਦਾ। ਪਹਿਲੀ ਗੱਲ ਤਾਂ ਮਾਵਾਂ ਧੀਆਂ ਸਾਰੀਆਂ ਸਾਰੇ ਸਾਂਝੀਆਂ। ਅਸੀਂ ਤਾਂ ਔਨ the record ਗੱਲ ਕੀਤੀ ਕੋ ਮਚਾਨ ਜੀ, ਅਸੀਂ ਔਨ the record ਗੱਲ ਕੀਤੀ, ਜਿੰਨੇ ਵੱਧ ਤੋਂ ਵੱਧ 90% ਜਿਹੜੇ ਪਰਚੇ ਉਹ ਇਹਨਾਂ ਤੇ ਹੋਏ ਆ। ਮੈਂ ਤਾਂ ਕੋਈ ਗਲਤ ਕਿਹਾ ਹੀ ਨਹੀਂ। ਅਗਰ ਮੈਂ ਕੋਈ ਗਲਤ ਕਿਹਾ, ਮੇਰੇ ਤੇ ਕਾਰਵਾਈ ਕਰੋ। ਅਗਰ ਇਹਨੇ ਗਲਤ ਕਿਹਾ, ਇਹ ਤੇ ਕਾਰਵਾਈ ਕਰੋ। ਗੱਲ ਤਾਂ ਅਗਰ ਅੱਜ ਇਕੱਠੇ ਹੋ ਕੇ ਆਈ ਹੈ, ਅੱਜ ਕਿਉਂ ਨਹੀਂ ਆਏ ਇਹਨਾਂ ਨਾਲ ਬੰਦਾ?
ਵੀ ਜੀ, ਕਿਤੇ ਨਾ ਕਿਤੇ ਇਹ ਤਾਂ ਤੁਹਾਨੂੰ ਵੀ ਤੇ ਮਚਾਨ ਜੀ ਨੂੰ ਪਰਸਨਲ ਟਾਰਗੇਟ ਕਰ ਰਿਹਾ ਹੈ।
ਟਾਰਗੇਟ ਇਹ ਕਰ ਰਿਹਾ ਜੀ। ਦੇਖੋ ਗੱਲ ਪਤਾ ਜੀ, ਜਿਹੜਾ ਬੰਦਾ ਬੋਲਦਾ ਪੰਜਾਬ ਦੇ ਹੱਕਾਂ 'ਚ ਬੋਲਦਾ, ਇਹ ਬੰਦਾ ਦਬਾਉਣ ਦੀ ਕੋਸ਼ਿਸ਼ ਕਰਦੇ। ਇਹਨਾਂ ਦੇ ਇਹੋ ਜਿਹੇ ਦੋ ਚਾਰ ਹੋਰ ਝੂਠਾ ਹੋਏ ਜਿਹੜੇ ਦਬਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਅਸੀਂ ਦੱਬਣ ਵਾਲੇ ਚੋਂ ਨਹੀਂ ਹੈਗੇ।
ਇਹ ਕੀ ਚਾਹੁੰਦਾ ਕਿ ਪੱਤਰਕਾਰ ਸੱਚਾਈ ਨਾ ਦਿਖਾਣ?
ਇਹ ਦੇਖੋ ਇੱਕ ਪੱਤਰਕਾਰ ਆ, ਇਹਨਾਂ ਦੇ ਰਿਕਾਰਡ ਦੇ ਹਿਸਾਬ ਨਾਲ ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਹੀ ਉੱਥੇ ਖੁਲਾਸੇ ਕੀਤੇ ਕਿ ਦੇਹ ਵਪਾਰ ਦਾ ਜਿਹੜਾ ਧੰਦਾ ਚੱਲਦਾ, ਇਹਨਾਂ ਨੇ ਦਿਖਾਇਆ, ਤੁਸੀਂ ਦਿਖਾਇਆ, ਸਾਰਿਆਂ ਨੇ ਤੁਹਾਡੇ ਮੀਡੀਆ ਰਾਹੀਂ ਦਿਖਾਇਆ। ਮੇਰੇ ਘਰੇ ਜਾ ਕੇ ਤਾਂ ਨਹੀਂ, ਮੇਰੇ ਆਪਣੇ ਕੋਲ ਤਾਂ ਨਹੀਂ ਲਾਤਾ। ਜੋ ਔਨ the record ਦਿਖਾਇਆ ਗਿਆ, ਅਸੀਂ ਉਹੀ ਬੋਲਿਆ। ਕੋਈ ਆਪਣੇ ਕੋਲੋਂ ਲਾ ਕੇ ਤਾਂ ਨਹੀਂ ਬੋਲਿਆ। ਅਗਰ ਅਸੀਂ ਆਪਣੇ ਕੋਲੋਂ ਲਾ ਕੇ ਬੋਲਿਆ ਤਾਂ ਸਾਨੂੰ ਕਹਿਣ, ਅਸੀਂ ਨਹੀਂ ਬੋਲਿਆ ਆਪਣੇ ਕੋਲੋਂ।
ਇਹ ਫੇਸਬੁੱਕ ਤੇ ਲਾਈਵ ਹੋ ਕੇ ਦੰਗੇ
ਇਹ ਦੰਗੇ ਭੜਕਾਉਣਾ ਚਾਹੁੰਦਾ, ਹਿੰਦੂ, ਸਿੱਖ, ਮੁਸਲਿਮ, ਈਸਾਈ ਨੂੰ ਆਪਸ ਵਿੱਚ ਪਾੜ ਪਾਉਣਾ ਚਾਹੁੰਦਾ। ਇਹੋ ਜਿਹੇ ਬੰਦਿਆਂ ਤੇ ਨਕੇਲ ਪਾਈ ਜਾਵੇ। ਕਿਉਂ? ਕਿਉਂਕਿ ਅਗਰ ਇੱਕ ਪਹਿਲਾਂ ਵੀ ਦੇਖੋ, ਇੱਕ 4 ਸਾਲ ਦੀ ਕੁੜੀ ਨਾਲ ਗਿਆਸਪੁਰੇ ਰੇਪ ਹੋਇਆ ਆ। ਹੁਣ 2-3 ਦਿਨ ਪਹਿਲਾਂ ਚਾਰ ਬੱਚੇ, ਤੁਸੀਂ ਤੁਹਾਡੀ ਨਿਊਜ਼ ਕਹਿ ਰਹੀ ਹੈ, ਤਿੰਨ ਚਾਰ ਬੱਚੇ ਮਾਰ ਕੇ ਖਾਧੇ ਗਏ, ਠੀਕ ਆ। ਉਸ ਤੋਂ ਬਾਅਦ ਹੁਸ਼ਿਆਰਪੁਰ ਦੇ ਵਿੱਚ ਹੋਇਆ। ਉਹ ਯਾਰ ਕੌਣ ਹੈ ਇਹ ਬੰਦੇ? ਇਹਨਾਂ ਦੀ ਪਰਸੈਂਟੇਜ ਦੇ ਲਓ। ਅਗਰ ਪੰਜਾਬੀ ਉਹਨਾਂ ਦੀ ਪਰਚਾ ਦਿਓ, ਅਸੀਂ ਨਹੀਂ ਕਹਿੰਦੇ ਸਾਡੇ ਭਾਈਚਾਰੇ।
ਕੰਮ ਹੈ ਵੈਰੀਫਿਕੇਸ਼ਨ ਕਰ।
ਵੈਰੀਫਿਕੇਸ਼ਨ ਨਾਲ ਪੁਲਿਸ ਇਹਨਾਂ ਦੀ ਸਪੋਰਟ ਕਰ ਰਹੀ ਆ। ਉਹਨਾਂ ਨੂੰ ਅੰਦਰ ਡੱਕਦਾ, ਸਾਈਡ ਤੇ ਲੈ ਗਏ। ਕਿਉਂ? ਚਾਰ ਬੰਦੇ ਆ, ਚਾਰ ਕੇਸਾਂ 'ਚ ਭਗੌੜਾ ਵਾ, ਉਹਦੀ ਕਾਰਵਾਈ ਅਸੀਂ ਕਰ ਰਹੇ ਆ। ਸੀਪੀ ਸਾਹਿਬ ਨੂੰ ਦਰਖਾਸਤ ਦੇ ਰਹੇ ਆ, ਇਹ ਤੇ ਜੋ ਬਣਦੀ ਕਾਰਵਾਈ ਹੋਊਗੀ ਕਰਾਵਾਂਗੇ।
ਕਈਆਂ 'ਚ ਇਹ ਭਗੌੜਾ ਵਾ ਤੇ ਹੁਣ ਸਾਨੂੰ ਪਤਾ ਲੱਗਿਆ ਵਾ ਆਪਣੇ ਏਡੀਸੀਪੀ ਡੀ ਸਾਹਿਬ ਦੇ ਅਮਨਦੀਪ ਬਰਾੜ ਜੀ ਦੇ ਵੀ ਇੱਕ ਇਹਦਾ ਪਰਚਾ ਪੈਂਡਿੰਗ ਪਿਆ ਹੈਗਾ ਵਾ। ਇਹਨੇ ਕੋਈ ਮੁਸਲਿਮ ਕਮਿਊਨਿਟੀ ਨੂੰ ਬਲੈਕਮੇਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਉੱਥੇ ਵੀ ਪਰਚਾ ਪੈਂਡਿੰਗ ਪਿਆ। ਬਾਕੀ ਬਾਬਾ ਜੀ ਤੁਹਾਡੇ ਨਾਲ ਇੱਕ ਵਾਰੀ ਗੱਲ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਕਿ ਅਸੀਂ 7 ਨੰਬਰ ਡਿਵੀਜ਼ਨ ਲੁਧਿਆਣੇ ਪਹੁੰਚੇ। ਮੈਂ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਕਿ ਹੁਸ਼ਿਆਰਪੁਰ ਦੇ ਵਿੱਚ ਹਜੇ ਇੱਕ ਛੋਟੇ ਬੱਚੇ ਦੇ ਸਿਵੇ ਦੀ ਅੱਗ ਠੰਡੀ ਨਹੀਂ ਹੋਈ। ਉਹ ਕਿੰਨਾ ਬੇਦਰਦੀ ਨਾਲ ਇਹਨਾਂ ਨੇ ਪ੍ਰਵਾਸੀਆਂ ਨੂੰ ਉਹਨੂੰ ਅੰਜਾਮ ਦਿੱਤਾ। ਲੇਕਿਨ ਹੁਣ ਇਹਨਾਂ ਦੀ ਦੇਖੋ ਹੌਸਲੇ ਦੇਖੋ ਕਿੰਨੇ ਬੁਲੰਦ ਆ। ਮੈਂ ਉਹਦੇ ਥਰੂ ਇੱਕ ਗੱਲ ਤੁਹਾਨੂੰ ਹੁਣ ਯਾਦ ਕਰਾਉਣਾ ਚਾਹੁੰਦਾ। ਸਾਡੇ ਪੱਤਰਕਾਰ ਵੀਰ ਮਚਾਨ ਸਾਹਿਬ, ਜਿਹੜੇ ਕਿ ਚੌਥੇ ਸਤੰਭ ਆ ਹਿੰਦੁਸਤਾਨ ਦੇ ਵਿੱਚ, ਹੁਣ ਤਾਂ ਇਹਨਾਂ ਦੀ ਹੱਦ ਇੰਨੀ ਪਾਰ ਹੋ ਗਈ ਆ ਕਿ ਪੱਤਰਕਾਰਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ ਆ। ਹੁਣ ਦੇਖੋ, ਪੱਤਰਕਾਰਾਂ ਨੂੰ ਵੀ ਟਾਰਗੇਟ ਕਰਨ ਲੱਗ ਪਏ ਤੇ ਆਮ ਲੋਕਾਂ ਦਾ ਜਨਜੀਵਨ ਕਿੱਥੇ ਸੁਰੱਖਿਅਤ ਆ? ਆਮ ਲੋਕ ਕਿੱਥੋਂ ਸੁਰੱਖਿਅਤ ਆ? ਹੁਣ ਦੇਖੋ ਜੀ, ਉਹ ਬੰਦਾ ਜਿਹੜਾ ਇਹਨਾਂ ਦੀ ਆੜ ਦੇ ਵਿੱਚ ਇਹਨਾਂ ਨੂੰ ਟਾਰਗੇਟ ਕਰਕੇ ਪੂਰੀ ਪੰਜਾਬੀ ਕੌਮੀਅਤ ਨੂੰ ਗਾਲਾਂ ਕੱਢ ਰਿਹਾ, ਜਿਹੜਾ ਕਿ ਬਰਦਾਸ਼ਤ ਤੋਂ ਬਾਹਰ ਹੈ। ਔਰ ਨਾ ਹੀ ਸਿੱਖ ਖਾਲਸਾ, ਜਿਹੜਾ ਖਾਲਸਾ ਪੰਥ ਆ, ਨਾ ਹੀ ਇਹਨੂੰ ਬਰਦਾਸ਼ਤ ਕਰਦਾ। ਇਹ ਜਿਹੜੀ ਧਰਤੀ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਪੰਜਾਬੀਆਂ ਦਾ ਰਾਜ ਚੱਲਣਾ। ਮੈਂ ਤੁਹਾਡੇ ਮੀਡੀਆ ਰਾਹੀਂ ਅੱਜ ਇਹਨੂੰ ਕਹਿਣਾ ਚਾਹੁੰਦਾ ਹਾਂ, ਪ੍ਰਵਾਸੀਆਂ ਨੂੰ ਸਾਡੇ ਨਾਲ ਦੋਸ਼, ਅਸੀਂ ਉਹਨਾਂ ਦਾ ਕੋਈ ਤਿਰਸਕਾਰ ਨਹੀਂ ਕਰਦੇ, ਨਫ਼ਰਤ ਨਹੀਂ ਕਰਦੇ। ਉਹ ਆਉਣ, ਆਪਣਾ ਵਪਾਰ ਕਰਨ, ਗੌਰਮੈਂਟ ਨੂੰ ਟੈਕਸ ਦੇਣ, ਗੌਰਮੈਂਟ ਟੈਕਸ ਦੇਣ, ਸਾਡਾ ਕੋਈ ਸਹਿਯੋਗ ਵੀ ਕਰਨ। ਪੰਜਾਬ ਦਾ ਕਮਾਉਂਦੇ ਆ, ਰੇਹੜੀਆਂ ਲਾਉਂਦੇ, 10-10 ਹਜ਼ਾਰ ਰੁਪਇਆ ਪਰ ਡੇ ਦੀ ਕਮਾਈ ਕਰਕੇ ਬਾਹਰ ਜਾਂਦੇ, ਕਿਹੜਾ ਟੈਕਸ ਦੇ ਰਹੇ ਆ ਜੀ? ਹੁਣ ਪੱਤਰਕਾਰਾਂ ਨੂੰ ਧਮਕੀਆਂ ਦੇ ਰਹੇ ਆ। ਲੇਕਿਨ ਇਹ ਬਰਦਾਸ਼ਤ ਤੋਂ ਬਾਹਰ ਗੱਲ ਹੈ। ਇਹ ਕੰਨ ਖੋਲ ਕੇ ਸੁਣ ਲੈਣ, ਇਹ ਬਦਮਾਸ਼ੀਆਂ ਇਹਨਾਂ ਦੀ ਇੱਥੇ ਨਹੀਂ ਚੱਲਣੀਆਂ। ਜੇ ਕਰਨਾ ਬੰਦਿਆਂ ਵਾਂਗੂ ਕੰਮ ਕਰਨ, ਰੋਟੀ ਰੋਟੀ ਚ ਕਮਾਉਂਦੇ ਆ, ਕੰਮ ਕਰਨ ਆਪਣਾ। ਪੰਜਾਬ ਸਹਿਯੋਗ ਦੇ ਰਿਹਾ, ਇੰਨੇ ਸਾਲਾਂ ਤੋਂ ਉਹਨਾਂ ਨੂੰ ਸਹਿਯੋਗ ਦੇ ਰਿਹਾ, ਕਮਾਈਆਂ ਕਰਦੇ ਆ। ਜੇ ਪੱਤਰਕਾਰ ਵੀਰਾਂ ਨਾਲ ਕੱਲ ਨੂੰ ਗਲਤ ਬੋਲਣਗੇ, ਫਿਰ ਬਹੁਤ ਮਾੜੀ ਇਹਨਾਂ ਦਾ ਅਸੀਂ ਖਾਲਸਾ ਪੰਥ ਆਪਣੇ ਤੌਰ ਤੇ ਇਹਦਾ ਨਾ ਨੋਟਿਸ ਲਊਗਾ। ਹੁਣ ਅਸੀਂ ਸੀਪੀ ਸਾਹਿਬ ਨੂੰ ਇੱਕ ਬੇਨਤੀ ਕਰਨੀ ਆ। ਅਸੀਂ ਥਾਣਾ 7 ਨੰਬਰ ਡਿਵੀਜ਼ਨ ਤੇ ਐਸਐਚਓ ਸਾਹਿਬ ਕੋਲ ਗਏ ਸੀ। ਉਹ ਉੱਥੇ ਜਾ ਕੇ ਪਤਾ ਲੱਗਾ ਕਿ ਬੰਦਾ ਪੀਓ ਆ ਜੀ ਉਹ।
ਬਾਹਰ ਹੀ ਖੜੇ ਆ ਅਸੀਂ।
ਹੁਣ ਉਹ ਸਾਨੂੰ ਕਾਨੂੰਨ ਦੱਸਦੇ ਆ ਕਿ ਜਿਹੜਾ ਪੀਓ ਆ, ਉਹਦੀ ਨੋਟੀਫਿਕੇਸ਼ਨ ਹਰ ਥਾਣੇ ਨੂੰ ਜਾਂਦੀ ਆ, ਹਰ ਥਾਣੇ ਨੂੰ ਜਾਂਦੀ ਨੋਟੀਫਿਕੇਸ਼ਨ ਕਿ ਬੰਦਾ ਪੀਓ ਨੂੰ ਅਰੈਸਟ ਕਰੋ।
ਉਹ ਤਾਂ ਇਹ ਅਰੈਸਟ ਕਰ ਸਕਦੇ ਆ, ਇਹ ਤਾਂ ਸ਼ੈਲਟਰ ਦਿੱਤਾ ਹੋਇਆ।
ਉਹਨੂੰ ਅਰੈਸਟ ਨਹੀਂ ਕਰ ਰਿਹਾ। ਉਹਨੂੰ ਕਹਿੰਦੇ ਜਾ ਕੇ ਟਿੱਬਾ ਥਾਣੇ ਜਾਓ ਜੀ। ਕਿਉਂ ਟਿੱਬਾ ਥਾਣੇ ਜਾਈਏ? ਜ਼ੀਰੋ FIR ਕਰਨ, ਇਹ ਬੰਦੇ ਇਕੱਠੇ ਹੋ, ਜ਼ੀਰੋ FIR ਕਰਨ, ਉੱਥੇ ਭੇਜ ਦੇਣ, ਉਹਨੂੰ ਅਰੈਸਟ ਪਾ ਸਕਦੇ ਆ। ਸੋ ਮੈਂ ਇਹ ਬੇਨਤੀ ਕਰਦਾ ਕਿ ਇਦਾਂ ਦੇ ਬੰਦੇ ਬਾਜ ਆ ਜਾਣ। ਬੰਦੇ ਬਹੁਤ ਚੰਗੇ ਵੀ ਪ੍ਰਵਾਸੀ ਜਿਹੜੇ ਕੰਮ ਕਰਦੇ ਆ, ਵਧੀਆ ਭਾਈਚਾਰਕ ਸਾਂਝ ਨਾਲ ਰਹਿੰਦੇ ਆ। ਇਹ ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਦਾ ਪੰਜਾਬ ਸਾਰਿਆਂ ਦਾ ਸਾਂਝਾ ਆ, ਹਿੰਦੁਸਤਾਨ ਸਾਰਿਆਂ ਦਾ ਸਾਂਝਾ ਆ। ਲੇਕਿਨ ਜਿਹੜੇ ਇਦਾਂ ਦੇ ਬੰਦੇ ਆਉਂਦੇ ਆ, ਅਸੀਂ ਉਹਨਾਂ ਦਾ ਨੋਟਿਸ ਲਵਾਂਗੇ। ਅਸੀਂ ਆਪਣੇ ਲੈਵਲ ਤੇ ਫਿਰ ਆਪਣੀ ਕਾਰਵਾਈ ਕਰਾਂਗੇ ਜੇ ਪ੍ਰਸ਼ਾਸਨ ਕੰਮ ਨਹੀਂ ਕਰਦਾ।